ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਅੱਜ ਇੱਕ ਹੋਰ ਟੌਪਿਕ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਉਮੀਦ ਹੈ ਪਹਿਲਾਂ ਤਾਂ ਸਾਰੇ ਠੀਕ ਹੋਵੋਗੇ। ਬਾਕੀ ਰਹਿੰਦੀਆਂ ਸਰਕਾਰਾਂ ਦੇ ਕੰਮ, ਜੋ ਪੂਰ ਘੱਟ ਹੀ ਚੜ੍ਹਦੇ ਨੇ ਤੇ ਸਾਡੇ ਲੋਕ ਫੇਰ ਪਿੱਛੇ ਲੱਗ ਜਾਂਦੇ ਨੇ, ਕਿਉਂਕਿ ਹੁਣ ਫੇਰ ਵੋਟਾਂ ਆ ਰਹੀਆਂ ਨੇ ਤੇ ਮਿੱਠੀਆਂ ਗੋਲੀਆਂ ਦੇਣੀਆਂ ਸਟਾਰਟ ਹੋ ਗਈਆਂ। ਹਰ ਇੱਕ ਸਰਕਾਰ ਵੱਲੋਂ ਮਿੱਠੀਆਂ ਗੋਲੀਆਂ ਦੇਣ ਲੱਗ ਗਏ ਨੇ ਤੇ ਬਾਕੀ ਹੁਣ ਦੇਖਦੇ ਹਾਂ ਅੱਗੇ ਮਿੱਠੀਆਂ ਗੋਲੀਆਂ ਲੈ ਕੇ ਕੌਣ ਕਿੱਥੋਂ ਤੱਕ ਪਾਰ ਜਾਂਦਾ ਹਨਾ। ਵੋਟਾਂ ਪਾਉਣ ਤੋਂ ਪਹਿਲਾਂ ਜੋ ਪਿੱਛੇ ਕਾਂਡ ਹੋਏ ਨੇ, ਉਹਨਾਂ ਕੰਨੀ ਇੱਕ ਵਾਰ ਨਿਗਾਹ ਜ਼ਰੂਰ ਮਾਰ ਲਿਓ ਵੋਟ ਪਾਉਣ ਤੋਂ ਪਹਿਲਾਂ, ਹਨਾ, ਕਿ ਸਾਡੇ ਤੋਂ ਕੀ ਕੁਝ ਖੋਹ ਲਿਆ ਪਹਿਲਾਂ ਵੋਟਾਂ ਦੀਆਂ ਗੋਲੀਆਂ, ਮਿੱਠੀਆਂ ਗੋਲੀਆਂ ਦੇ ਕੇ ਕਿ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ। ਇੱਕ ਵਾਰ ਪਿੱਛੇ ਨਿਗਾਹ ਜ਼ਰੂਰ ਮਾਰ ਲਿਓ ਕਿ ਪਹਿਲਾਂ sidhumoosewala ਗਿਆ, ਹਨਾ, ਕਲਮ ਗਈ, ਜੋ ਲਿਖਦਾ ਸੀ ਤੇ ਜੋ ਸਰਕਾਰਾਂ ਨੂੰ ਚੁੱਭਦਾ ਸੀ, ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦਾ ਸੀ, ਹਨਾ, ਹਜੇ ਤੱਕ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਬਹੁਤ ਕੁਝ ਉਹਦੀ ਮੌਤ 'ਤੇ ਜਾਂ ਭੋਗ 'ਤੇ ਆ ਕੇ ਬਹੁਤ ਵੱਡੇ ਵੱਡੇ ਦਾਅਵੇ ਕਰ ਗਏ ਕਿ ਅਸੀਂ ਸਿੱਧੂ ਦੀ ਯਾਦ ਵਿੱਚ ਇਹ ਕੁਝ ਕਰਾਂਗੇ, ਪਰ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਵੋਟ ਪਾਉਣ ਤੋਂ ਪਹਿਲਾਂ ਆਹ ਚੀਜ਼ਾਂ ਜ਼ਰੂਰ ਵੇਖ ਲਿਓ, ਹਨਾ। ਦੂਜਾ ਦੀਪ ਸਿੱਧੂ ਬਈ ਗਿਆ, ਉਹਦੇ 'ਤੇ ਚਿੰਨ੍ਹ ਕਾਹਦਾ ਲਾ ਦਿੱਤਾ ਕਿ ਉਹ ਦਾਰੂ ਜ਼ਿਆਦਾ ਪੀਂਦਾ ਸੀ, ਹਨਾ, ਡਰਿੰਕ ਕੀਤੀ ਵੀ ਸੀ ਬਹੁਤ ਜ਼ਿਆਦਾ। ਆਹ ਟੈਗ ਲਾ ਕੇ ਉਹਦੀ ਫਾਈਲ ਵੀ ਬੰਦ ਕਰ ਦਿੱਤੀ ਗਈ। ਉਸ ਬੰਦੇ ਦੀ ਸੋਚ ਹੋਰ ਸੀ, ਉਹ ਨਿਊ ਵਰਲਡ ਆਰਡਰ ਨੂੰ ਸਮਝਦਾ ਸੀ, ਹਨਾ, ਵਕੀਲ ਸੀ ਪੇਸ਼ੇ ਵਜੋਂ, ਸੋਚ ਵੱਖਰੀ ਸੀ, ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ ਸੀ ਤੇ ਉਹ ਵੀ ਖੋਹ ਲਿਆ ਗਿਆ, ਹਨਾ, ਕਿ ਸੋਚ ਖੋਹ ਲਈ ਗਈ ਇੱਕ। ਅਸੀਂ ਕਿੱਥੋਂ ਤੱਕ ਹੋਰ ਡਿੱਗੀ ਜਾਵਾਂਗੇ? ਵੋਟ ਪਾਉਣ ਤੋਂ ਪਹਿਲਾਂ ਜੋ ਪਿੱਛੇ ਘਟਨਾਵਾਂ ਹੋਈਆਂ ਹੁੰਦੀਆਂ ਨੇ, ਉਹਨੂੰ ਹਮੇਸ਼ਾ ਯਾਦ ਰੱਖਿਆ ਕਰੋ। ਜਾਂ ਕੋਈ ਤੁਹਾਨੂੰ ਜਦੋਂ ਮਿੱਠੀ ਗੋਲੀ ਦਿੱਤੀ ਜਾਂਦੀ ਆ ਕਿ ਤੁਹਾਡੇ ਆਹ ਕੰਮ ਇੱਦਾਂ ਹੋ ਜਾਣਗੇ, ਬਹੁਤਾ ਟਾਈਮ ਨਹੀਂ ਲੱਗੂਗਾ, ਬਸ ਉਹ ਵਿਸ਼ਵਾਸ ਦੇ ਸਿਰ 'ਤੇ ਆਪਾਂ ਭੱਜ ਕੇ ਵੋਟ ਪਾ ਦਿੰਦੇ ਹਾਂ। ਉਹ ਚੀਜ਼ਾਂ ਤੋਂ ਹਮੇਸ਼ਾ ਬਚਿਆ ਕਰੋ। ਸੰਦੀਪ ਨੰਗਲ ਅੰਬੀਆ ਸੀਗਾ ਜਿਹੜਾ ਕਬੱਡੀ ਖਿਡਾਰੀ ਸੀ, ਹੈ ਨਾ, ਉਹ ਉਸ ਦਾ ਵੀ ਕਤਲ ਹੋ ਗਿਆ ਸੀ। ਹਜੇ ਤੱਕ ਉਹਦੀ ਵੀ ਕੋਈ ਕਾਰਵਾਈ ਸਰਕਾਰ ਵੱਲੋਂ ਹਜੇ ਨਹੀਂ ਕੀਤੀ ਗਈ। ਹੁਣ ਆਹ ਬਾਹਲੀ ਪੁਰਾਣੀ ਗੱਲ ਨਹੀਂ ਹੈਗੀ। ਪਿੱਛੇ ਦੇਖੋ ਤੁਸੀਂ, ਇੱਕ ਥੋੜ੍ਹੇ ਟਾਈਮ ਹੀ ਹੋਇਆ, ਸ਼ੁਭਕਰਨ ਵੀਰ, ਹੈ ਨਾ, ਉਹਦੇ ਵੀ ਗੋਲੀ ਮਾਰ ਦਿੱਤੀ ਗਈ, ਪਰ ਹਜੇ ਤੱਕ ਜਿਸ ਨੇ ਗੋਲੀ ਮਾਰੀ ਹੈ, ਨਾ ਤਾਂ ਉਹ ਬੰਦਾ ਲੱਭਿਆ ਅਤੇ ਨਾ ਹੀ ਕੋਈ ਪ੍ਰੋਪਰ ਕਾਰਵਾਈ ਕੀਤੀ ਗਈ ਹੈ। ਹਜੇ ਆਈ ਨਹੀਂ ਪਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀਆਂ ਹੋਰ ਘਟਨਾਵਾਂ ਆਪਣੇ ਨਾਲ ਵਾਪਰਨ। ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਜੋ ਪਿੱਛੇ ਘਟਨਾਵਾਂ ਵਾਪਰੀਆਂ ਨੇ, ਉਸ 'ਤੇ ਨਿਗਾਹ ਜ਼ਰੂਰ ਮਾਰ ਲਿਆ ਕਰੋ, ਭੁੱਲ ਨਾ ਜਾਇਆ ਕਰੋ। ਤੇ ਮਿੱਠੀਆਂ ਗੋਲੀਆਂ ਜਿਹੜੀਆਂ ਸਰਕਾਰ ਨੇ ਤੁਹਾਨੂੰ ਦੇਤੀਆਂ ਕਿ ਅਸੀਂ ਤੁਹਾਡੇ ਇਹ ਕੰਮ ਕਰਾਂਗੇ, ਹੈ ਨਾ, ਅਸੀਂ ਜਿਨ੍ਹਾਂ ਦੇ ਨਾਲ ਪਿਛਲੀਆਂ ਸਰਕਾਰਾਂ ਨੇ ਧੱਕਾ ਕੀਤਾ ਕਿ ਸਾਡੀ ਸਰਕਾਰ ਇਨਸਾਫ ਦਿਵਾਊਗੀ, ਇਸ ਤਰ੍ਹਾਂ ਦੀਆਂ ਮਿੱਠੀਆਂ ਗੋਲੀਆਂ ਤੋਂ ਬਚਿਆ ਕਰੋ। ਹੁਣ ਪਿੱਛੇ ਅਸੀਂ ਆਹ ਕਿੰਨਾ ਕੁਝ ਖੋਹ ਲਿਆ, ਹੈ ਨਾ, ਹੁਣ ਅੱਗੇ ਜਾ ਕੇ ਹੋਰ ਹਜੇ ਪਤਾ ਨਹੀਂ ਕਿੰਨਾ ਕੁਝ ਸਾਡੇ ਤੋਂ ਖੋਹਿਆ ਜਾਣਾ। ਕਿਹੜੀ ਕਿਹੜੀ ਸੋਚ ਦੇ ਜੋ ਮਾਲਕ ਨੇ, ਹੈ ਨਾ, ਉਹ ਸਾਡੇ ਤੋਂ ਖੋਹ ਲਏ ਜਾਣੇ ਆ ਜੋ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਨੇ।